ਪੀਆਰਟੀਸੀ ਅਤੇ ਪਨਬਸ ਮੁਲਾਜ਼ਮਾਂ ਨੇ ਪਟਿਆਲਾ ਦੇ ਨਵੇਂ ਬੱਸ ਸਟੈਂਡ ਦਾ ਗੇਟ ਬੰਦ ਕਰਕੇ ਕੀਤਾ ਰੋਸ ਪ੍ਰਦਰਸ਼ਨ। ਪੀਆਰਟੀਸੀ ਤੇ ਪਨਬਸ ਮੁਲਾਜ਼ਮਾਂ ਨੇ ਕਿਲੋਮੀਟਰ ਸਕੀਮ ਤੇ ਚੱਲਣ ਵਾਲੀ ਬੱਸਾਂ ਦਾ ਕੀਤਾ ਵਿਰੋਧ, ਕਿਹਾ ਇਸ ਨਾਲ ਮੁਲਾਜ਼ਮਾਂ ਨੂੰ ਹੋਵੇਗਾ ਨੁਕਸਾਨ। ਕਿਲੋਮੀਟਰ ਸਕੀਮ ਬੱਸਾਂ ਚਲਾਉਣ ਨਾਲ ਬੱਸਾਂ ਦੇ ਮਾਲਕ ਨੂੰ ਹੋਵੇਗਾ ਲਾਭ। ਅਸੀਂ ਮੈਨੇਜਮੈਂਟ ਨੂੰ ਬਾਰ-ਬਾਰ ਇਹ ਟੈਂਡਰ ਕੈਂਸਲ ਕਰਨ ਲਈ ਕਹਿੰਦੇ ਹਾਂ, ਪਰ ਉਹ ਇਸ ਨੂੰ ਲਾਗੂ ਕਰਨ ਲਈ ਤਿਆਰ ਹਨ।
ਇੱਟਾਂ ਪਾਈਆਂ ਇਹਨਾਂ ਨੂੰ। ਉਹ ਟਾਕੀ ਖਾ ਲੈ। ਪਰ ਇਹ ਦੁਰਉਪਯੋਗ ਕਰਨ ਲੱਗ ਪਏ ਪੁਲਿਸ ਦਾ।
ਬਾਈ ਜੀ, ਕਿੰਨੇ ਕੁ ਮੁਲਾਜ਼ਮ, ਕਿੰਨੇ ਕੁ ਜ਼ਖਮੀ ਨੇ?
ਦੁਰਉਪਯੋਗ ਕਰ ਰਹੇ ਆ। ਘੱਟ ਤੋਂ ਘੱਟ 20 ਬੰਦੇ ਜ਼ਖਮੀ ਹੋ ਗਏ ਆ। ਇਹ ਸਾਰੇ ਪੁਲਿਸ ਵਾਲਿਆਂ ਦੀ ਵੀਡੀਓ ਬਣੀ ਹੋਈ ਆ, ਇਹ ਕੋਰਟ 'ਚ ਰਿਟ ਪਏਗੀ। ਨਾਲੇ ਭਗਵੰਤ ਮਾਨ ਨੂੰ ਜਿਹੜਾ ਮੈਨੂਫੈਕਚਰ ਦਾ ਲਿਖਿਆ ਆ ਕਿ ਮੈਂ ਪਹਿਲੀ ਕੈਬਨਿਟ 'ਚ ਪੱਕੇ ਕਰੂੰਗਾ, ਇਹ ਵੀ ਕੋਰਟ 'ਚ ਜਾਊਗਾ। ਜਿੰਨੇ
ਪੱਕੇ ਕਰਾਉਣ ਦੇ ਲਈ, ਅਸੀਂ ਆਪਣੇ ਵਿਭਾਗ ਦਾ ਨਿੱਜੀਕਰਨ ਹੋਣ ਦੇ ਲਈ ਰੋਕਣ ਦੇ ਲਈ ਅਸੀਂ ਆਪਣਾ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀਗੇ, ਪਰ ਇੱਥੇ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ, ਜਿਸ ਦਾ ਸਾਨੂੰ ਪੂਰਾ ਰੋਸ ਹੈ। ਪੁਲਿਸ ਮੁਲਾਜ਼ਮ ਤੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਈ ਜੀ, ਕੀ ਕਹਿਣਾ ਚਾਹੋਗੇ? ਮੰਗ ਕੀ ਸੀਗੀ? ਮੰਗ ਕੀ ਸੀ?
ਮੰਗ ਕਿਲੋਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਪ੍ਰਾਈਵੇਟ ਅਦਾਰਾ ਦੇਣ ਜਾ ਰਹੀ ਹੈ, ਉਹ ਸਾਡੀ ਮੰਗ ਸੀ, ਅਸੀਂ ਉਹਦਾ ਵਿਰੋਧ ਕੀਤਾ, ਪਰ ਸਰਕਾਰ ਇੱਥੋਂ ਤੱਕ ਗਿਰ ਗਈ। ਉਹਨੇ ਜਿਹੜੀ ਆ ਕੱਲ੍ਹ ਹਜੇ ਅਨੰਦਪੁਰ ਸਾਹਿਬ ਦਾ ਸ਼ਹੀਦੀ ਸਾਕਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਮਨਾ ਕੇ ਹਟੀ ਹੈ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਅਸੀਂ ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ, ਵਿੱਚ ਸਾਡੇ ਕੇਸ ਰੋਲੇ ਇਹਨਾਂ ਨੇ।
ਬਾਈ ਜੀ, ਸੱਟਾਂ ਲੱਗੀਆਂ ਨੇ? ਉਹ ਥੱਲੇ ਕਰ ਤੂੰ।
ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਵੀ ਅਸੀਂ ਸਿੱਖ ਹਮਾਇਤੀ ਆ?
ਸੱਟਾਂ ਲੱਗੀਆਂ ਨੇ ਸੁਲਤਾਨ?
ਬਿਲਕੁਲ ਸੱਟਾਂ ਲੱਗੀਆਂ, ਡੰਡੇ ਮਾਰੇ ਗਏ, ਸਾਡੇ ਕੱਪੜੇ ਪਾੜੇ ਗਏ, ਕੱਛੇ ਦੇ ਵਿੱਚ ਬੈਠਾ ਵਾ, ਸਾਡੇ ਕੱਪੜੇ ਪਾੜ ਦੇ, ਸਾਡੇ ਪੱਗਾਂ ਲਾਹ ਗਈਆਂ ਸਾਡੇ।
ਬਾਈ ਜੀ, ਕਹਿਣਾ ਕੀ ਚਾਹੋਗੇ ਪੁਲਿਸ ਦੇ ਵਤੀਰੇ ਨੂੰ?
ਪੁਲਿਸ ਪ੍ਰਸ਼ਾਸਨ ਦੇ ਧੱਕੇ।
ਆਹ ਦੇਖੋ।
ਸ਼ਰਮ ਕਰੋ ਮਾੜੀ।
ਵਰਕਰ ਖੜੇ ਨੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ?
ਮੇਰਾ ਨਾਮ ਸੁਲਤਾਨ ਸਿੰਘ ਹੈ ਜੀ।
ਕੀ ਕਾਰਨ ਹੈ ਗੇਟ ਬੰਦ ਕਰਨਾ ਪਿਆ?
ਕਾਰਨ ਜਿਹੜਾ ਵਾਰ-ਵਾਰ ਸਰਕਾਰ ਜਿਹੜੀ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਹੈ ਤੇ ਵਾਰ-ਵਾਰ ਅਸੀਂ ਵਿਰੋਧ ਕਰਦੇ ਹਾਂ। 8 ਤੋਂ 10 ਵਾਰੀ ਸਰਕਾਰ ਟੈਂਡਰ ਲੈ ਕੇ ਆਈ ਤੇ ਅਸੀਂ ਹਰ ਵਾਰ ਵਿਰੋਧ ਕੀਤਾ ਹੈ ਤੇ ਵਿਰੋਧ ਨੂੰ ਸਾਡੇ ਨੂੰ ਵੇਖਦੇ ਹੋਏ ਤੇ ਹਰ ਵਾਰ ਸਰਕਾਰ ਨੇ ਇਹਨੂੰ ਪੋਸਟਪੋਨ ਕੀਤਾ ਹੈ। ਰੱਦ ਕਰਨ ਦੀ ਬਜਾਏ ਉਹਨੂੰ ਪੋਸਟਪੋਨ ਕਰ ਰਹੀ ਹੈ ਸਰਕਾਰ।
ਗੱਡੀਆਂ 'ਚ ਬੈਠੇ ਆ, ਬੱਸ ਸਟੈਂਡ ਦੇ ਅੰਦਰ ਨੇ, ਬਾਹਰ ਨੇ।
ਮੰਗਾਂ ਸਾਡੀਆਂ ਇਹੀ ਨੇ ਵੀ ਕਿਲੋਮੀਟਰ ਬੱਸਾਂ ਦੀ ਬਜਾਏ ਸਾਡੀਆਂ ਵਿਭਾਗ ਦੀਆਂ ਮਾਲਕੀ ਵਾਲੀਆਂ ਬੱਸਾਂ ਪਾਈਆਂ ਜਾਣ, ਜਿਹਦੇ ਨਾਲ ਸਾਡਾ ਜਿਹੜਾ ਰੁਜ਼ਗਾਰ ਆ ਉਹ ਪੱਕਾ ਵੀ ਹੋ ਸਕੇ ਤੇ ਸਾਡੀਆਂ ਨੌਕਰੀਆਂ ਵੀ ਪੱਕੀਆਂ ਹੋ ਸਕਣ। ਕਿਲੋਮੀਟਰ ਬੱਸ ਇੱਕ ਪ੍ਰਾਈਵੇਟ ਬੱਸ ਆ, ਜਿਹਦਾ 5 ਸਾਲ ਦਾ ਟੈਂਡਰ ਹੁੰਦਾ। 5 ਸਾਲ ਬਾਅਦ ਜਿਹੜਾ ਪ੍ਰਾਈਵੇਟ ਮਾਲਕ ਆ, ਉਹਨੇ ਆਪਣੀ ਬੱਸ ਲੈ ਜਾਣੀ ਹੁੰਦੀ ਤੇ ਲੱਖਾਂ ਰੁਪਈਆ ਵੀ ਨਾਲ ਕਮਾਈ ਕਰਕੇ ਲੈ ਜਾਣਾ ਹੁੰਦਾ। ਪਰ ਸਾਡੀ ਮੈਨੇਜਮੈਂਟ ਤੇ ਸਰਕਾਰ ਵਾਰ-ਵਾਰ ਇਸ ਨੂੰ ਪਤਾ ਨਹੀਂ ਨਫੇ ਵਾਲਾ ਸੌਦਾ ਕਿਉਂ ਦੱਸ ਰਹੀ ਹੈ ਵੀ ਇਹ ਸਾਡੇ ਵਾਸਤੇ ਫਾਇਦੇਮੰਦ ਆ। ਪਰ ਜਦੋਂ ਕਿ ਇੱਕ ਵਿਭਾਗ ਦੀ ਬੱਸ ਜੇ ਮਾਲਕੀ ਵਾਲੀ ਬੱਸ ਪੈਂਦੀ ਹੈ ਤਾਂ ਉਹ ਬੱਸ 15 ਸਾਲ ਸਰਵਿਸ ਦਿੰਦੀ ਹੈ। ਕਿੱਥੇ ਪਰ ਕਿਲੋਮੀਟਰ ਨੇ 5 ਸਾਲ ਸਰਵਿਸ ਦੇਣੀ, ਉਹ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ।
ਉਹ ਵੀ ਕਰਾਂਗੇ।
ਆਪਣੇ ਆਪ ਨੂੰ ਆਤਮਦਾਹ ਕਰਨਾ।
ਅੱਜ ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ, ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 25/11 ਦਾ ਵਰਕਸ਼ਾਪ ਦਾ ਮੈਂ ਪ੍ਰਧਾਨ ਹਾਂ ਜੀ।
ਕੀ ਕਾਰਨ ਜਿਹੜੇ ਗੇਟ ਬੰਦ
ਦੇਖੋ ਜੀ, ਜਿਹੜਾ ਅੱਜ ਦਾ ਬੰਦ ਕਰਨ ਦਾ ਸਾਨੂੰ ਨੌਬਤ ਆਈ ਆ, ਜਿਹੜਾ ਅੱਜ ਪੰਜਾਬ ਰੋਡਵੇਜ਼ ਪਨਬਸ ਦੇ ਵਿੱਚ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਣ ਜਾ ਰਹੇ ਸੀਗੇ 2 ਵਜੇ ਤੇ ਸਾਡਾ 12 ਵਜੇ ਸ਼ਾਂਤਮਈ ਗੇਟ ਰੈਲੀਆਂ ਸੀਗੀਆਂ, ਪਰ ਸਰਕਾਰ ਨੇ ਜਿਹੜੇ ਸਾਡੇ ਆਗੂ ਨੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਅੰਦਾਜ਼ ਕੀਤਾ ਗਿਆ ਤੇ ਸਾਨੂੰ ਉਸ ਦੇ ਰੋਸ ਵਜੋਂ ਜਿਹੜੇ ਪਹਿਲੇ ਟਾਈਮ ਤੋਂ ਨੇ ਪੂਰੇ ਪੰਜਾਬ ਦੇ ਜਿਹੜੇ ਬੱਸ ਸਟੈਂਡ ਬੰਦ ਕਰਨੇ ਨੇ, ਉਹ ਬੰਦ ਕਰਨ ਦੀ ਨੌਬਤ ਆਈ ਹੈ ਜੀ। ਮੰਗਾਂ ਜੀ, ਸਾਡੇ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਰੱਦ ਕੀਤੇ ਜਾਣ, ਮਹਿਕਮੇ ਦੀਆਂ ਆਪਣੀਆਂ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ, ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਜਿਹੜੀਆਂ ਹੋਰ ਮੰਗਾਂ ਨੇ ਸਾਡੇ ਮੰਗ ਪੱਤਰ ਵਿੱਚ ਪੰਜਾਬ ਸਰਕਾਰ ਨੂੰ ਦਿੱਤੇ ਹੋਏ ਨੇ, ਜਿਹਤੇ ਵਾਰ-ਵਾਰ ਮੀਟਿੰਗਾਂ ਵੀ ਹੋਈਆਂ ਨੇ ਤੇ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਸਾਰੀਆਂ ਬੇਸਿੱਟਾ ਨਿਕਲੀਆਂ ਨੇ। ਸੋ ਉਸਦੇ ਰੋਸ ਵਜੋਂ ਜਿਹੜੇ ਸਾਨੂੰ ਅੱਜ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਨੇ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੇ ਮਸਲੇ ਨੇ, ਮੰਗਾਂ ਨੇ, ਜਾਇਜ਼ ਨੇ, ਉਹਨਾਂ ਦਾ ਹੱਲ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।
ਪਹਿਲਾਂ ਵੀ ਇਸ ਬਾਬਤ ਮੀਟਿੰਗ ਹੋਈ ਸਰਕਾਰ ਨਾਲ?
ਸਰਕਾਰ ਨਾਲ ਮੀਟਿੰਗਾਂ ਸਾਡੀਆਂ ਜੀ 35 ਤੋਂ 40 ਮੀਟਿੰਗਾਂ ਹੋ ਚੁੱਕੀਆਂ ਨੇ, ਸਾਰੀਆਂ ਮੀਟਿੰਗਾਂ ਬੇਸਿੱਟਾ ਰਹੀਆਂ ਨੇ। ਜਿੱਥੋਂ ਗੱਲ ਸ਼ੁਰੂ ਹੁੰਦੀ ਆ ਉੱਥੇ ਹੀ ਗੱਲ ਖਤਮ ਹੋ ਜਾਂਦੀ ਆ, ਉਹੀ ਮੀਟਿੰਗਾਂ ਵਾਰ-ਵਾਰ ਹੋ ਰਹੀਆਂ ਨੇ ਤੇ ਸਰਕਾਰ ਹੈ ਜਿਹੜੀ ਉਹ ਮਸਲੇ ਨੂੰ ਹੱਲ ਵਾਲੇ ਪਾਸੇ ਨੂੰ ਨਹੀਂ ਜਾ ਰਹੀ ਤੇ ਸਗੋਂ ਪ੍ਰਾਈਵੇਟ ਕਾਰਪੋਰੇਟਾਂ ਨਾਲ ਸਾਂਝ ਪੁਗਾਉਣ ਦੇ ਲਈ ਵਾਰ-ਵਾਰ ਮਹਿਕਮੇ ਨੂੰ ਖਤਮ ਕਰਨ ਦੇ ਲਈ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਲੈ ਕੇ ਆ ਰਹੀ ਹੈ ਜੀ।
ਕੀ ਕਾਰਨ ਸਮਝਦੇ ਹੋ ਕਿ ਸਮਝੌਤਾ ਨਹੀਂ ਹੋ ਪਾ ਰਿਹਾ ਪੀਆਰਟੀਸੀ ਦੇ ਸਰਕਾਰ ਦੇ ਮੁਤਾਬਕ?
ਦੇਖੋ ਜੀ, ਅਸੀਂ ਚਾਹੁੰਦੇ ਹਾਂ ਵੀ ਮਹਿਕਮੇ ਨੂੰ ਬਚਾਇਆ ਜਾਵੇ, ਮਹਿਕਮੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ। ਜੇ ਮਹਿਕਮੇ ਦੀਆਂ ਸਰਕਾਰੀ ਬੱਸਾਂ ਪੈਣਗੀਆਂ ਤਾਂ ਜਿਹੜੇ ਸਾਡੇ ਪੰਜਾਬ ਦੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਇੱਥੇ ਮੁਹੱਈਆ ਹੋਣਗੇ। ਸੋ ਇਸ ਅਦਾਰਿਆਂ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਅਸੀਂ ਪੰਜਾਬ ਦੇ ਖਜ਼ਾਨੇ ਨੂੰ ਬਚਾਉਣ ਦੀ ਗੱਲ ਕਰਦੇ ਹਾਂ। ਇਹ ਲੋਕਾਂ ਦੀ ਸਹੂਲਤ ਦੇ ਅਦਾਰੇ ਨੇ। ਅੱਜ ਤੁਸੀਂ ਦੇਖ ਲਓ, ਇੱਕ ਬੱਸ ਦੇ ਵਿੱਚ 50 50 ਸਵਾਰੀਆਂ ਹੁੰਦੀਆਂ ਨੇ, ਉਹਦੇ ਵਿੱਚ 50 ਸੀਟਾਂ ਵਾਲੀ ਦੇ ਵਿੱਚ 100 ਪਲੱਸ ਅਸੀਂ ਸਵਾਰੀ ਨੂੰ ਸਫ਼ਰ ਕਰਾ ਰਹੇ ਹਾਂ। ਅਸੀਂ ਉਸ ਬੱਸਾਂ ਦੀ ਮੰਗ ਕਰਦੇ ਹਾਂ ਵੀ ਉਹਨਾਂ ਦੀ ਜਿਹੜੀ ਗਿਣਤੀ ਆ ਉਹ ਵਧਾਈ ਜਾਵੇ, ਇਸ ਅਦਾਰਿਆਂ ਨੂੰ ਬਚਾਇਆ ਜਾਵੇ, ਇਸ ਜਿਹੜੀ ਸਰਕਾਰੀ ਖਜ਼ਾਨੇ ਨੇ ਉਹਦੀ ਲੁੱਟ ਨੂੰ ਬਚਾਇਆ ਜਾਵੇ, ਮਹਿਕਮੇ ਦੀ ਆਪਣੀ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ। ਦੇਖੋ ਜੀ, ਲੋਕ ਖੱਜਲ ਹੋ ਰਹੇ ਨੇ, ਲੋਕ ਸਫ਼ਰ ਕਰਦੇ ਨੇ ਉਦੋਂ ਵੀ ਖੱਜਲ ਹੁੰਦੇ ਨੇ। ਇੱਕ ਬੱਸ ਦੇ ਵਿੱਚ 50 ਜਾਂ 48 ਸੀਟਾਂ ਨੇ ਜਾਂ 58 ਸੀਟਾਂ ਨੇ, ਉਹਦੇ ਵਿੱਚ ਵੀ ਅਸੀਂ ਉਹਦੀ ਸ਼ਮਤਾ ਤੋਂ ਡਬਲ ਨੂੰ ਸਫ਼ਰ ਕਰਾ ਰਹੇ ਹਾਂ। ਉੱਥੇ ਜਿਹੜੀਆਂ ਸਾਡੀਆਂ ਮਾਤਾ ਨੇ, ਭੈਣਾਂ ਨੇ, ਜਿਹੜੇ ਬੱਚੇ ਨੇ, ਉਹ ਵੀ ਲਮਕ ਕੇ ਜਾਂ ਖੜ੍ਹੇ ਹੋ ਕੇ ਜਾਂ ਬਹੁਤ ਤੰਗ ਪਰੇਸ਼ਾਨੀ ਨਾਲ ਸਫ਼ਰ ਕਰਦੇ ਨੇ। ਅਸੀਂ ਉਹਨਾਂ ਦੀਆਂ ਮੰਗਾਂ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ ਤੇ ਉਸ ਬੱਸਾਂ ਜਿਹੜੀਆਂ ਮਹਿਕਮੇ ਦੀਆਂ ਪੈਣਗੀਆਂ, ਜਿੱਥੇ ਮਹਿਕਮੇ ਦੀ ਤਰੱਕੀ ਹੋਊਗੀ, ਮਹਿਕਮਾ ਵਾਧੇ ਵਾਲੇ ਪਾਸੇ ਜਾਊਗਾ ਤੇ ਉੱਥੇ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਨੇ ਉਹਨਾਂ ਨੂੰ ਵੀ ਇੱਥੇ ਰੁਜ਼ਗਾਰ ਦੇ ਸਾਧਨ ਮੁਹੱਈਆ ਹੋਣਗੇ।
ਅੱਜ ਧਰਨਾ ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਦੇਖੋ ਜੀ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਧੱਕਾ ਕੀਤਾ ਜਾ ਰਿਹਾ। ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਚੁੱਕ ਕੇ ਥਾਣਿਆਂ ਦੇ ਵਿੱਚ ਜਾਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਜਿੰਨਾ ਚਿਰ ਪਰ ਇਹ ਟੈਂਡਰ ਰੱਦ ਨਹੀਂ ਹੁੰਦੇ, ਸਾਡੇ ਜਿਹੜੇ ਸਾਥੀ ਚੱਕੇ ਗਏ ਨੇ ਉਹਨਾਂ ਨੂੰ ਬਾਇੱਜ਼ਤ ਬਰੀ ਨਹੀਂ ਕਰਦੇ, ਓਨਾ ਚਿਰ ਇਹ ਸਾਡਾ ਜਿਹੜਾ ਸੰਘਰਸ਼ ਆ ਉਹ ਕਰ ਰਹੇ ਆ। ਜੇ ਲੋੜ ਪਈ ਸਾਨੂੰ ਇਹ ਸੰਘਰਸ਼ ਹੋਰ ਵੀ ਤਿੱਖਾ ਕਰਨਾ ਪਊਗਾ।